ਜਿੰਦਾਬਾਦ, ਜਿੰਦਾਬਾਦ,
Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਹਲਕਾ ਪਾਇਲ ਦੇ ਸ਼ਹਿਰ ਮਲੌਦ ਦੇ ਵਿੱਚ ਮੌਜੂਦ ਹਾਂ, ਜਿੱਥੇ ਹਲਕਾ ਪਾਇਲ ਦੇ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਦੇ ਵੱਲੋਂ ਪੂਰੇ ਅ, ਜੇਕਰ ਹਲਕੇ ਦੀ ਗੱਲ ਕਰੀਏ ਤਾਂ ਹਲਕੇ ਦੇ ਵਿੱਚੋਂ ਅੱਜ ਇਕੱਠ ਰੱਖਿਆ ਗਿਆ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਬੀਤੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਇਹ ਅ, ਇਸ ਬਾਰੇ ਮੁਹਿੰਮ ਚਲਾਈ ਗਈ ਸੀ ਕਿ ਪੰਜਾਬ ਦੇ ਵਿੱਚ ਅਸੀਂ ਨਸ਼ਾ ਮੁਕਤ ਦੇ ਲਈ ਅ, ਵੱਖ-ਵੱਖ ਕਾਰਜ ਨੇ ਜਿਹੜੇ ਸਾਡੇ ਵੱਲੋਂ ਮੁਹਿੰਮਾਂ ਆਰੰਭੀਆਂ ਜਾਣਗੀਆਂ, ਤੇ ਅੱਜ ਉਸੇ ਮੁਹਿੰਮ ਦੇ ਤਹਿਤ ਯੁੱਧ ਨਸ਼ਿਆਂ ਵਿਰੁੱਧ ਹਲਕਾ ਪਾਇਲ ਵਿਖੇ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਦੇ ਵੱਲੋਂ ਅ, ਅ, ਜਿਹੜਾ ਪਾਇਲ ਤੋਂ ਲੈ ਕੇ ਰਾੜਾ ਸਾਹਿਬ ਤੱਕ ਪੈਦਲ ਮਾਰਚ ਕੀਤਾ ਜਾਣਾ, ਤੇ ਉਸੇ ਦੇ ਸਬੰਧ ਦੇ ਵਿੱਚ ਅ, ਕਸਬਾ ਮਲੌਦ ਦੇ ਪ੍ਰਧਾਨ ਨੇ ਜਿਹੜੇ ਸੋਨੀਆ ਗੋਇਲ, ਉਹਨਾਂ ਦੇ ਬੇਟੇ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਦੀਪਕ ਗੋਇਲ ਜੀ, ਤੇ ਗੱਲਬਾਤ ਕਰ ਲੈਂਦੇ ਆ ਇੱਥੋਂ ਇਹਨਾਂ ਦੀ ਟੀਮ ਹੈ ਜਿਹੜੀ ਉਹ ਕਿੰਨੇ ਬੰਦਿਆਂ ਦੀ ਟੀਮ ਜਾ ਰਹੀ ਹੈ। ਦੀਪਕ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਨੂੰ ਲੈ ਕੇ ਜੀ?
ਅੱਜ ਦੇ ਪ੍ਰੋਗਰਾਮ ਬਾਰੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਅੱਜ ਆਪਣਾ ਪ੍ਰੋਗਰਾਮ ਪਾਇਲ ਤੋਂ ਲੈ ਕੇ ਰਾੜਾ ਸਾਹਿਬ ਤੱਕ ਅਸੀਂ ਅੱਜ ਪੈਦਲ ਮਾਰਚ ਕਰਨੀ ਆ ਯੁੱਧ ਨਸ਼ਿਆਂ ਵਿਰੁੱਧ।
ਜੀ। ਠੀਕ ਹੈ ਜੀ।
ਇੱਕ ਇਹ ਪੈਦਲ ਮਾਰਚ ਕਰਕੇ ਸਾਰਿਆਂ ਨੂੰ ਅਸੀਂ ਸੁਨੇਹਾ ਦੇਣਾ ਚਾਹੁੰਦੇ ਆ ਕਿ ਨਸ਼ੇ ਤਿਆਗੋ, ਆਪਣੀ ਸਿਹਤ ਨੂੰ ਮੂਹਰੇ ਲਿਆਓ, ਵਧੀਆ ਰੱਖੋ ਸਿਹਤ ਨੂੰ। ਕੋਈ ਵੀ ਗਲਤ ਨਸ਼ਾ ਕਰਕੇ ਆਪਾਂ ਆਪਣੀ ਸਿਹਤ ਨਾਲ ਖਿਲਵਾੜ ਨਾ ਕਰੀਏ।
ਠੀਕ ਹੈ ਜੀ। ਤੇ ਇੱਥੋਂ ਆਪਣੇ ਪਾ- ਇੱਥੇ ਮਲੌਦ ਦੇ ਵਿੱਚੋਂ ਅ, ਕਿੰਨੇ ਕੁ ਬੰਦੇ ਨੇ ਜਿਹੜੇ ਜਾ ਰਹੇ ਨੇ ਪਾਇਲ, ਕਿੰਨੀਆਂ ਗੱਡੀਆਂ ਜਾ ਰਹੀਆਂ ਨੇ?
ਸਾਡੇ ਸਾਰੇ ਬੰਦਿਆਂ ਦੇ ਅਲੱਗ-ਅਲੱਗ ਟੀਮਾਂ ਬਣਾ ਕੇ ਵਰਕ ਕਰ ਰਹੀਆਂ ਸੀ। ਇਹਦੇ ਉੱਪਰ ਸਾਰਿਆਂ ਨੂੰ ਅਲੱਗ-ਅਲੱਗ ਕੰਮ ਦਿੱਤਾ ਗਿਆ ਸੀ। ਆਪਣੇ ਬੰਦੇ ਅਸੀਂ ਆਪ ਲੈ ਕੇ ਜਾ ਰਹੇ ਹਾਂ ਤੇ ਲਗਭਗ ਪੰਦਰਾਂ ਤੋਂ ਵੀਹ ਗੱਡੀਆਂ ਜੀ ਲੈ ਕੇ ਜਾ ਰਹੇ ਹਾਂ ਅਸੀਂ।
ਜੀ। ਠੀਕ ਹੈ ਜੀ। ਚੇਅਰਮੈਨ ਕਰਮ ਅ, ਕਰਨ ਸਿਓੜਾ ਵੀ ਸਾਡੇ ਨਾਲ ਮੌਜੂਦ ਨੇ। ਸਿਓੜਾ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਜੀ?
ਹਾਂ, ਜੋ ਪੰਜਾਬ ਸਰਕਾਰ ਨੇ ਪਿਛਲੀ ਦਿਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਯੁੱਧ ਨਸ਼ਿਆਂ ਵਿਰੁੱਧ ਇੱਕ ਸ- ਅ, ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ 'ਚ ਕਾਫੀ ਕਾਰਵਾਈਆਂ ਤੁਸੀਂ ਪਿਛਲੇ ਸਮੇਂ 'ਚ ਦੇਖੀਆਂ ਨੇ। ਉਸੇ ਤਹਿਤ ਅੱਜ ਇੰਜੀਨੀਅਰ ਮਨਵਿੰਦਰ ਸਿੰਘ ਜੀ ਗਿਆਸਪੁਰਾ, ਮਾਣਯੋਗ ਵਿਧਾਇਕ ਹਲਕਾ ਪਾਇਲ, ਉਹਨਾਂ ਨੇ ਇੱਕ ਪੈਦਲ ਯਾਤਰਾ ਲੋਕਾਂ ਨੂੰ ਇਹ ਸੁਨੇਹਾ ਦੇਣ ਦਾ, ਜਾਗਰੂਕਤਾ ਕਰਨ ਦਾ, ਅਵੇਅਰਨੈਸ ਫੈਲਾਉਣ ਦਾ ਕਿ ਮਾਰਨਿੰਗ ਵਾਕ ਕਰੋ ਤੇ ਨਸ਼ਿਆਂ ਤੋਂ ਜਿਹੜਾ ਆਪਣਾ ਦੂਰ ਹੋਵੋ। ਇਸ ਕਰਕੇ ਸਾ ਪੈਲ ਤੋਂ ਲੈ ਕੇ ਰਾਣਾ ਸ- ਰਾੜਾ ਸਾਹਿਬ ਤੱਕ ਅਸੀਂ ਨੇ ਪੈਦਲ ਮਾਰਚ ਕਰਨਾ ਹੈ ਤੇ ਰਾੜਾ ਸਾਹਿਬ ਤੱਕ ਜਾ ਕੇ ਅਰਦਾਸ ਕਰਦੇ ਹਾਂ ਕਰਨੀ ਆ। ਅਰਦਾਸ ਦੇ ਵਿੱਚ ਸ਼ਕਤੀ ਹੁੰਦੀ ਆ। ਅਸੀਂ ਰੱਬ ਦੇ ਅੱਗੇ ਹੀ ਪ੍ਰਾਰਥਨਾ ਕਰਨੀ ਆ ਕਿ ਪੰਜਾਬ ਨੂੰ ਬੁਰੀ ਨਜ਼ਰ ਤੋਂ ਬਚਾਇਆ ਜਾ ਸਕੇ ਤੇ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਨਸ਼ੇ ਛੱਡ ਕੇ ਆਪਣੇ ਖੇਡਾਂ ਵੱਲ ਨੂੰ, ਸ- ਆਪਦੀ ਸਿਹਤ ਨੂੰ ਸੰਭਾਲਣ ਲਈ ਵੱਧ ਤੋਂ ਵੱਧ ਧਿਆਨ ਦੇਵੋ। ਇਹੀ ਗੱਲ ਆ, ਤਾਂ ਹੀ ਅਸੀਂ ਅੱਜ ਸਵੇਰੇ ਜਿਹੜੇ ਵੀ ਬੰਦੇ ਇੱਥੇ ਪਹੁੰਚੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਟੀਮ ਆ ਜਿਹੜੀ ਉਹ ਵੱਖ ਵੱਖ ਪਿੰਡਾਂ ਚੋਂ ਵੀ ਹੋਰ ਵੀ ਬੰਦੇ ਜਾ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਕਰਨ ਸਿਓੜਾ ਤੇ ਦੀਪਕ ਗੋਇਲ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਪੂਰੇ ਪੰਜਾਬ ਭਰ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਯੁੱਧ ਨਸ਼ਿਆਂ ਵਿਰੁੱਧ ਖਿਲਾਫ ਆਮ ਆਦਮੀ ਪਾਰਟੀ ਦੇ ਵੱਲੋਂ ਜੰਗ ਛੇੜ ਦਿੱਤੀ ਗਈ ਹੈ ਤੇ ਇਸ ਵੇਲੇ ਤਸਵੀਰਾਂ ਦੇ ਵਿੱਚ ਦੇਖ ਰਹੇ ਹੋਗੇ ਤੁਸੀਂ ਕਿ ਪੂਰਾ ਇਕੱਠ, ਇੱਕ ਸਮੂਹ ਹੈ ਜਿਹੜਾ ਉਹ ਇੱਥੇ ਅ, ਪਹੁੰਚਿਆ ਹੋਇਆ ਹਲਕਾ ਪਾਇਲ ਦੇ ਵੱਲ ਨੂੰ ਕੂਚ ਕਰਨ ਨੂੰ, ਪਾਇਲ ਅ, ਸ਼ਹਿਰ ਦੇ ਵੱਲ ਨੂੰ ਕੂਚ ਕਰਨ ਨੂੰ, ਕਿਉਂਕਿ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਦੇ ਵੱਲੋਂ ਉੱਥੇ ਇੱਕ ਪੈਦਲ ਮਾਰਚ ਕੀਤਾ ਜਾਣਾ। ਤੇ ਹੋਰ ਅਪਡੇਟ ਦੇ ਲਈ ਤੁਸੀਂ ਸਾਡੇ ਨਾਲ ਬਣੇ ਰਹੋ। ਧੰਨਵਾਦ।